ਪੁਲਿਸ ਵੱਲੋਂ ਰੋਜ਼ਾਨਾ ਫਲੈਗ ਮਾਰਚ ਕੱਢਣ ਅਤੇ ਪੁਲਿਸ ਕਰਮਚਾਰੀਆਂ ਦੀ ਮੁਸਤੈਦੀ ਦੇ ਬਾਵਜੂਦ ਝਪਟਮਾਰ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਨਾਕਾਫੀ ਸਾਬਤ ਕਰਦੇ ਹੋਏ ਰੋਜ਼ਾਨਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਪੁਲਿਸ ਵਾਲਿਆਂ ਦੇ ਪਰਿਵਾਰ ਵੀ ਸੁਰੱਖਿਅਤ ਨਹੀਂ ਹਨ। ਗੁਰਦਾਸਪੁਰ ਪੁਲਿਸ ਦੇ ਇੱਕ ਏਐਸਆਈ ਦੀ ਪਤਨੀ ਤੋਂ ਲੁਟੇਰਿਆਂ ਨੇ ਪਰਸ ਖੋਹ ਲਿਆ, ਜਿਸ ਵਿੱਚ 4000 ਰੁਪਏ ਅਤੇ ਇੱਕ ਮੋਬਾਈਲ ਫੋਨ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਔਰਤ ਸ਼ੁਭਲਤਾ ਨੇ ਦੱਸਿਆ ਕਿ ਉਹ ਘਰੋਂ ਸਮਾਨ ਲੈਣ ਲਈ ਬਾਜ਼ਾਰ ਵਿੱਚ ਆਈ ਸੀ ਅਤੇ ਖਰੀਦਦਾਰੀ ਕਰਨ ਤੋਂ ਬਾਅਦ ਘਰ ਪਰਤ ਰਹੀ ਸੀ ਤਾਂ ਲੁਟੇਰਿਆਂ ਨੇ ਉਸ ਦਾ ਪਰਸ ਖੋਹ ਲਿਆ, ਜਿਸ ਵਿੱਚ 4000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਸੀ। ਉਸਨੇ ਦੱਸਿਆ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ ਅਤੇ ਉਹਨਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਰਾਹਗੀਰਾਂ ਨੇ ਦੱਸਿਆ ਕਿ ਉਹਨਾਂ ਨੇ ਸੁਣਿਆ ਕਿ ਇਸ ਔਰਤ ਦੇ ਚੀਕਣ ਦੀ ਆਵਾਜ਼ ਆਈ। ਜਦੋਂ ਔਰਤ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਦੋ ਲੁਟੇਰੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ ਹਨ। ਨੌਜਵਾਨ ਨੇ ਦੱਸਿਆ ਕਿ ਅਸੀਂ ਲੁਟੇਰਿਆਂ ਦਾ ਪਿੱਛਾ ਕੀਤਾ, ਪਰ ਉਹ ਉਦੋਂ ਤੱਕ ਫਰਾਰ ਹੋ ਚੁੱਕੇ ਸਨ। ਗੁਰਦਾਸਪੁਰ 'ਚ ਹਰ ਰੋਜ਼ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ, ਪਰ ਪੁਲਿਸ ਪ੍ਰਸ਼ਾਸਨ ਸੁਸਤ ਨਜ਼ਰ ਆ ਰਹੀ ਹੈ।
ਨਹੀਂ, ਗੈਸਟ ਹਾਊਸ ਲਗਵਾਉਂਦੀ ਪਈ ਤੇ ਮੇਰਾ ਮੈਂ ਇਦਾਂ ਹੱਥ 'ਚ ਫੜਿਆ ਹੋਇਆ ਸੀ ਤੇ ਵਿੱਚ ਉਹਦੇ ਮੋਬਾਈਲ ਸੀਗਾ ਤੇ ਵਿੱਚ ਪੈਸੇ ਵੀ ਹੈਗੇ ਆ।
ਬੈਗ ਵੀ ਪ੍ਰੀਮੀਅਮ ਹੈ, ਬੈਗ ਪਰਸ ਵੀ ਵਧੀਆ ਵਾਲਾ ਸੀ ਉਹਦਾ।
ਤੇ ਉਹ ਬਸ ਉਹ ਖੋਹ ਕੇ ਲੈ ਗਏ ਮਿੰਟ 'ਚ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਤੇ 4000 ਰੁਪਏ ਵਿੱਚ ਤੇ ਮੋਬਾਈਲ ਮੁੰਨੇ ਹੀ ਸੀਗੇ ਲੱਗਦੇ ਪਏ, ਮੁੰਨੇ ਹੀ ਸੀ। ਬੜੀ ਸਪੀਡ ਨਾਲ, ਬੜੀ ਫਾਸਟ ਜਾਂਦੇ ਪਏ ਸੀਗੇ।
ਹੂੰ।
ਹਾਂਜੀ, ਮੈਂ ਇਕੱਲੀ ਸੀਗੀ। ਕਾਫੀ ਜਣੇ ਉਹਨਾਂ ਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਏ।
ਵਿਜੇ ਕੁਮਾਰ ਆ ਮੇਰਾ ਨਾਮ, ASI ਹਾਂ ਮੈਂ।
ਜੀ।
ਮੈਂ ਇੱਥੇ ਪੋਸਟਡ ਹਾਂ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੇ ਕੋਰਟ 'ਚ, ਨਾਇਬ ਕੋਰਟ ਕਚਹਿਰੀਆਂ 'ਚ।
ਜੀ।
ਮੇਰੀ ਵਾਈਫ ਕੁਝ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ, ਤੇ ਉਹ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ, ਕੁਝ ਨਗਦੀ ਉਹਦੇ ਵਿੱਚ 4,500 ਰੁਪਈਆ, ਹੋਰ ਕੀ ਸੀ ਉਹਦੇ 'ਚ?
4500, ਮੋਬਾਈਲ।
ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਤੇ ਉਹ ਖੋਹ ਕੇ ਤੇ ਲੈ ਗਏ ਨੇ। ਦੋ ਮੁੰਡੇ ਦੱਸ ਰਹੇ ਨੇ, ਦੋ ਮੁੰਡੇ ਆਪਣੇ ਹੈਗੇ ਸੀ ਮੁੰਡੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ, ਤੇ ਮੂੰਹ ਬੰਨੇ ਸੀ ਉਹਨਾਂ ਨੇ।
ਮੋਟਰਸਾਈਕਲ
ਉਹ ਹਨੂੰਮਾਨ ਚੌਂਕ ਤੋਂ ਇੱਧਰੋਂ ਆਏ ਤੇ ਜਹਾਜ਼ ਚੌਂਕ ਨੂੰ ਗਏ।
ਇੱਧਰ ਨੂੰ ਗਏ ਜਹਾਜ਼ ਚੌਂਕ। ਹਾਂਜੀ।
ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹੀ, ਕੰਟਰੋਲ ਰੂਮ ਤੇ ਇੰਟੀਮੇਸ਼ਨ ਦਿੱਤੀ ਹੈ ਮੈਂ। ਅਸੀਂ ਭਤੀਜੀ ਦਾ ਵਿਆਹ ਆ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੂਨ ਕੋਈ ਲੈਣਾ ਇਹਨਾਂ ਨੇ ਮਾੜਾ ਮੋਟਾ, ਉਹ ਲੈਣ ਗਏ ਬਾਜ਼ਾਰ।
ਅੱਛਾ ਜੀ।
ਇਸ ਇਕੱਲੇ ਸੀਗੇ ਹਾਂ।
ਨਾਮ ਜੋਬਨਦੀਪ ਸਿੰਘ ਆ, ਜ਼ਿਲ੍ਹਾ ਮੇਰਾ ਅੰਮ੍ਰਿਤਸਰ ਆ। ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖੱਤਰੀ ਭਵਨ ਕੋਲ। ਇੱਥੇ ਖੜਾ ਆਪਣੇ ਪਲੰਬਰ ਪਾਈਪ ਪਾ ਰਿਹਾ ਸੀ ਤੇ ਉੱਥੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ। ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦਾ ਦੁਪੱਟਾ ਵਗੈਰਾ ਨੀਚੇ ਡਿੱਗਾ ਸੀ। ਅਸੀਂ ਭੱਜੇ ਆਏ ਆ, ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ। ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਮੇਰਾ ਪਰਸ ਖੋਹ ਕੇ ਲੈ ਗਏ ਆ, ਫੋਨ ਸੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਸੀ। ਹਾਂਜੀ, ਤੇ ਫਿਲਹਾਲ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ। ਕਿਸੇ ਦਾ ਫੋਨ ਲੈ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ। ਹਾਂਜੀ, ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ, ਉਹਨਾਂ ਨੂੰ ਦੱਸਿਆ ਗਏ ਹੈਗੇ ਆ। ਉਹ ਕਹਿੰਦੇ ਵੀ ਉੱਥੋਂ ਜਹਾਜ਼ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ। ਮੈਂ ਨਹੀਂ ਵੇਖਿਆ, ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ। ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵੱਲ ਹੀ ਗਿਆ, ਮੈਨੂੰ ਮੋਟਰਸਾਈਕਲ ਵੱਲ ਧਿਆਨ ਹੀ ਨਹੀਂ ਪਿਆ। ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਕੋਈ, ਮੈਂ ਸਿੱਧਾ ਉੱਧਰ ਨੂੰ ਗਿਆ।